ਸਤਿ ਸ੍ਰੀ ਅਕਾਲ ਬੱਕਰੀ ਪਾਲਕ ਵੀਰੋ, ਮੈਂ ਆਪਣੇ ਚੈਨਲ Sandhu Farming Help 'ਚ ਆਪ ਦਾ ਸਵਾਗਤ ਕਰਦਾ। ਕਿਸਾਨ ਵੀਰੋ, ਹਾੜ੍ਹੀ ਦਾ ਸੀਜ਼ਨ ਚੱਲ ਰਿਹਾ। ਵਾਹਿਗੁਰੂ ਦੀ ਕਿਰਪਾ ਨਾਲ ਕਿਸਾਨਾਂ ਦੇ ਘਰੇ ਕਣਕ ਦੀਆਂ ਢੇਰੀਆਂ ਲੱਗੀਆਂ ਹੋਈਆਂ, ਖੁੱਲ੍ਹੀ ਕਣਕ ਪਈ ਹੋਈ ਹੈ। ਕਿਸਾਨ ਵੀਰਾਂ ਨੇ ਘਰੇ ਜੋ ਖਾਣ ਵਾਸਤੇ ਕਣਕ ਰੱਖਣੀ ਹੁੰਦੀ ਹੈ, ਉਸ ਨੂੰ ਉਹ ਚੰਗੀ ਤਰ੍ਹਾਂ ਸੁਕਾ ਕੇ ਹੀ ਭੜੋਲਿਆਂ ਆਦਿ ਵਿੱਚ ਸਟੋਰ ਕਰਦਾ ਹੈ। ਕਿਸਾਨ ਵੀਰਾਂ ਨੇ ਪਸ਼ੂ ਵੀ ਰੱਖੇ ਹੋਏ ਨੇ। ਬੱਕਰੀ ਪਾਲਕ ਵੀਰੋ, ਕਈ ਵਾਰ ਕੀ ਹੁੰਦਾ ਹੈ ਕਿ ਆਪਣੀ ਅਣਗਹਿਲੀ ਦੇ ਕਾਰਨ ਕੋਈ ਪਸ਼ੂ ਬੱਕਰੀ ਵਗੈਰਾ ਵਾੜੇ ਤੋਂ ਬਾਹਰ ਆ ਕੇ ਕਣਕ ਸਬੂਤੀ ਨੂੰ ਖਾ ਜਾਂਦੀ ਹੈ ਅਤੇ ਉਹ ਲੋੜ ਤੋਂ ਜ਼ਿਆਦਾ ਸਾਬਤ ਕਣਕ ਖਾ ਜਾਂਦੀ ਹੈ ਅਤੇ ਉਸ ਨੂੰ ਅਫਾਰਾ ਹੋ ਜਾਂਦਾ ਹੈ, ਪੇਟ ਵਿੱਚ ਗੈਸ ਭਰ ਜਾਂਦੀ ਹੈ, ਜਿਹੜੀ ਬਹੁਤ ਮਾੜੀ ਹੈ। ਜੇਕਰ ਟਾਈਮ 'ਤੇ ਇਲਾਜ ਨਾ ਕੀਤਾ ਜਾਵੇ ਤਾਂ ਨੁਕਸਾਨ ਹੋ ਜਾਂਦਾ ਹੈ, ਕਈ ਵਾਰ ਬੱਕਰੀ ਦੀ ਮੌਤ ਵੀ ਹੋ ਜਾਂਦੀ ਹੈ। ਇਸ ਲਈ ਬੱਕਰੀ ਪਾਲਕ ਵੀਰੋ, ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਤੁਹਾਡਾ ਕੋਈ ਜਾਨਵਰ ਜ਼ਿਆਦਾ ਅਨਾਜ ਖਾ ਕੇ ਉਸਨੂੰ ਅਫਾਰਾ ਨਾ ਹੋ ਜਾਵੇ। ਕਈ ਵਾਰ ਬੱਕਰੀ ਪਾਲਕ ਵੀਰ ਘਰ ਦੀ ਕਣਕ ਹੋਣ ਕਾਰਨ ਬੱਕਰੀਆਂ ਨੂੰ ਸਾਬਤ ਕਣਕ ਵੀ ਖਵਾ ਦਿੰਦੇ ਨੇ, ਇਸ ਦਾ ਬਹੁਤ ਨੁਕਸਾਨ ਹੁੰਦਾ ਹੈ। ਕਣਕ ਖਾਣ ਤੋਂ ਬਾਅਦ ਜਦ ਬੱਕਰੀ ਪਾਣੀ ਪੀਂਦੀ ਹੈ ਤਾਂ ਉਹ ਪੇਟ ਵਿੱਚ ਫੁੱਲ ਜਾਂਦੀ ਹੈ ਅਤੇ ਬੱਕਰੀ ਨੂੰ ਅਫਾਰਾ ਹੋ ਜਾਂਦਾ ਹੈ। ਮੰਨ ਲਓ 200 ਗ੍ਰਾਮ ਕਣਕ ਬੱਕਰੀ ਨੇ ਖਾ ਲਈ, ਉੱਪਰੋਂ ਪਾਣੀ ਪੀ ਲਿਆ, ਤਾਂ ਉਸ ਦੀ ਡੋਜ਼ ਫੁੱਲ ਕੇ 400 ਗ੍ਰਾਮ ਹੋ ਜਾਂਦੀ ਹੈ। ਬੱਕਰੀ ਦੀ ਕਪੈਸਿਟੀ ਥੋੜ੍ਹੀ ਸੀ, ਜ਼ਿਆਦਾ ਖਾਣ ਨਾਲ ਉਸਨੂੰ ਅਫਾਰਾ ਹੋ ਜਾਂਦਾ ਹੈ। ਜੇਕਰ ਕਿਸਾਨ ਵੀਰੋ ਇਹੋ ਜਿਹੀ ਕੋਈ ਗੱਲ ਬਣ ਵੀ ਜਾਵੇ ਤਾਂ ਫੌਰਨ ਡਾਕਟਰ ਨੂੰ ਬੁਲਾ ਕੇ ਆਪਣੇ ਜਾਨਵਰ ਦਾ ਇਲਾਜ ਕਰਾਓ ਅਤੇ ਹਮੇਸ਼ਾ ਅਨਾਜ ਨੂੰ ਜਾਨਵਰ ਦੀ ਪਹੁੰਚ ਤੋਂ ਦੂਰ ਰੱਖੋ ਅਤੇ ਨਾ ਹੀ ਸਾਬਤ ਕਣਕ ਉਸਨੂੰ ਖਾਣ ਨੂੰ ਦਿਓ। ਕਣਕ ਦਾ ਦਾਣਾ ਬਣਾ ਕੇ ਹੀ ਜਾਨਵਰ ਨੂੰ ਖਿਲਾਓ। ਇੱਕ ਦਾਣੇ ਦੇ 2 ਜਾਂ 3-4 ਟੋਟੇ ਹੀ ਹੋਣੇ ਚਾਹੀਦੇ ਨੇ, ਜ਼ਿਆਦਾ ਬਰੀਕ ਦਾਣਾ ਵੀ ਜਾਨਵਰ ਨੂੰ ਨਾ ਖਿਲਾਓ। ਜੇਕਰ ਤੁਹਾਨੂੰ ਸ਼ੱਕ ਹੈ ਕਿ ਬੱਕਰੀ ਜ਼ਿਆਦਾ ਦਾਣਾ ਖਾ ਗਈ ਹੈ ਤਾਂ ਉਸ ਨੂੰ 4-5 ਘੰਟਿਆਂ ਤੱਕ ਪੀਣ ਨੂੰ ਪਾਣੀ ਨਾ ਦਿਓ। ਜਦ ਹਜ਼ਮ ਹੋ ਜਾਵੇ ਤਾਂ ਉਸ ਨੂੰ ਪਾਣੀ ਪਿਲਾਓ। ਇਸ ਤਰ੍ਹਾਂ ਉਹ ਅਫਾਰੇ ਤੋਂ ਬਚ ਜਾਵੇਗੀ। ਬੱਕਰੀ ਪਾਲਕ ਵੀਰੋ, ਜੇਕਰ ਡਾਕਟਰ ਨਹੀਂ ਮਿਲਦਾ ਤਾਂ ਤੁਸੀਂ ਆਪਣੀ ਬੱਕਰੀ ਨੂੰ ਦੇਸੀ ਨੁਸਖਾ ਬਣਾ ਕੇ ਵੀ ਦੇ ਸਕਦੇ ਹੋ। ਇਸ ਵਿੱਚ ਸਰ੍ਹੋਂ ਦਾ ਤੇਲ ਅਤੇ ਹਿੰਗ ਲੈਣੀ ਹੈ, ਦੋਹਾਂ ਨੂੰ ਮਿਕਸ ਕਰਕੇ ਬੱਕਰੀ ਨੂੰ ਪਿਲਾ ਦਿਓ, ਜਾਨਵਰ ਜਿਹੜਾ ਉਹ ਠੀਕ ਹੋ ਜਾਵੇਗਾ। ਮਾਤਰਾ ਕਿੰਨੀ ਲੈਣੀ ਹੈ? 3 ml 1 kilo body weight ਦੇ ਹਿਸਾਬ ਨਾਲ ਸਰ੍ਹੋਂ ਦਾ ਤੇਲ ਅਤੇ 5 ਤੋਂ 10 ਗ੍ਰਾਮ ਹਿੰਗ ਲੈਣੀ ਹੈ, ਦੋਨਾਂ ਨੂੰ ਮਿਲਾ ਕੇ ਪਿਲਾ ਦਿਓ। ਭਾਵ ਜੇਕਰ ਤੁਹਾਡੀ ਬੱਕਰੀ 20 ਕਿਲੋ ਵਜ਼ਨ ਦੀ ਹੈ ਤਾਂ 20 ਗੁਣਾ 3 60 ml ਸਰ੍ਹੋਂ ਦਾ ਤੇਲ ਲੈਣਾ ਹੈ ਅਤੇ 5 ਤੋਂ 10 ਗ੍ਰਾਮ ਹਿੰਗ ਲੈਣੀ, ਦੋਨਾਂ ਨੂੰ ਮਿਲਾ ਕੇ ਉਸ ਨੂੰ ਪਿਲਾ ਦਿਓ। ਇਹ ਦਵਾਈ ਪਿਲਾਉਣ ਵੇਲੇ ਕਾਹਲੀ ਨਾ ਕਰੋ। ਕਾਹਲੀ ਕਰਨ ਨਾਲ ਕਈ ਵਾਰ ਦਵਾਈ ਜਿਹੜੀ ਉਹ ਸਾਹ ਨਾਲੀ ਵਿੱਚ ਵੀ ਜਾ ਸਕਦੀ ਹੈ, ਇਸ ਲਈ ਸਹਿਜ ਨਾਲ ਦਵਾਈ ਦਿਓ। ਜਾਨਵਰ ਜਿਹੜਾ ਸਰ੍ਹੋਂ ਦਾ ਤੇਲ ਅਤੇ ਹਿੰਗ ਦੇਣ ਨਾਲ ਠੀਕ ਠਾਕ ਹੋ ਜਾਵੇਗਾ। ਇਸ ਵੀਡੀਓ 'ਚ ਬਸ ਇੰਨਾ ਹੀ। ਜਲਦੀ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਵੀਡੀਓ ਚੰਗੀ ਲੱਗੀ ਹੋ ਤਾਂ ਹੋਰ ਪਸ਼ੂ ਪਾਲਕ ਵੀਰਾਂ ਨਾਲ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।